ਤੇ ਮੈਨੂੰ ਡਿਊਟੀ ਦੀ ਸਮਾਪਤੀ ਤੋਂ ਬਾਅਦ ਸੇਵਾਦਾਰ ਆ ਗਿਆ ਆਂਦੇ ਤੁਹਾਨੂੰ ਮੈਨੇਜਰ ਸਾਹਿਬ ਨੇ ਬੁਲਾਇਆ ਅਜੈਬ ਸਿੰਘ ਮੈਨੇਜਰ ਸੀਗਾ ਮੈਂ ਕਿਹਾ ਦਫਤਰ ਦੇ ਵਿੱਚ ਹੋਰ ਵੀ ਬੈਠੇ ਸੀ ਕੁਝ ਮੀਤ ਮੈਨੇਜਰ ਬੈਠੇ ਸੀ ਮੈਨੂੰ ਕਹਿੰਦਾ ਭਾਈ ਸਾਹਿਬ ਜੀ ਅੱਜ ਤੁਸੀਂ ਸ਼ਬਦ ਕਿੱਥੋਂ ਪੜਿਆ ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਤੇ ਚੁੱਪ ਕਰ ਗਿਆ ਉਹ ਆਂਦਾ ਯਾਰ ਇਸ ਤਰ੍ਹਾਂ ਦੇ ਸ਼ਬਦ ਨਾ ਪੜਿਆ ਕਰੋ ਅਡਵਾਨੀ ਨੇ ਫੋਨ ਕੀਤਾ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਦਾ ਮੈਨੂੰ ਆ ਗਿਆ ਤੇ ਇਸ ਤਰ੍ਹਾਂ ਮੈਨੂੰ ਬੜੀ ਮੁਸ਼ਕਲ ਹੁੰਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪੈਰੀ ਸਾਧ ਸੰਗਤ ਜੀ ਦਾਸਪਾਈ ਸੁਖਵਿੰਦਰ ਸਿੰਘ ਨਾਗੋ ਕੇ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਆਮਰ ਸਾਹਿਬ ਸਾਧ ਸੰਗਤ ਜੀ ਆਪ ਜੀ ਨੂੰ ਅੱਜ ਇੱਕ ਮੈਂ ਹੋਰ ਨਵੀਂ ਜਾਣਕਾਰੀ ਦੇਣੀ ਚਾਹੁੰਦਾ ਵਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਥੋੜੇ ਦਿਨ ਪਹਿਲਾਂ ਰਾਗੀ ਸਿੰਘਾਂ ਨੂੰ ਇੱਕ ਚਿੱਠੀ ਕੱਢੀ ਆ ਉਹ ਚਿੱਠੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਉਹਦਾ ਨੰਬਰ ਆ 4790 ਉਭਲੇਖ 83 ਮਿਤੀ 18 8 23 ਨੂੰ ਚਿੱਠੀ ਕੱਢੀ ਆ ਇਹਨਾਂ ਨੇ ਇਹਨਾਂ ਚਿੱਠੀ ਕੱਢੀ ਆ ਕਿ ਜਿਹੜੇ ਰਾਗੀ ਸਿੰਘ ਦਰਬਾਰ ਸਾਹਿਬ ਗੁਰਬਾਣੀ ਪ੍ਰਸਾਰਣ YouTube ਦੇ ਉੱਤੇ ਜੋ ਚੱਲ ਰਿਹਾ ਕੀਰਤਨ ਪ੍ਰਸਾਰ ਉਹਦਾ ਲਿੰਕ ਚੁੱਕ ਕੇ ਆਪੋ ਆਪਣੇ ਜੋ ਨਾ YouTube ਬਣਾਏ ਆ ਰਾਗੀ ਸਿੰਘਾਂ ਨੇ ਆਪਣੇ ਆਪਣੇ ਚੈਨਲ ਬਣਾਏ ਆ ਉਹਨਾਂ ਦੇ ਉੱਤੇ ਲਿੰਕ ਦੇ ਉੱਤੇ ਉਹ ਸ਼ੇਅਰ ਕਰ ਦਿੰਦੇ ਆ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਆ ਇਹਨਾਂ ਨੇ ਚੇਤਾਵਨੀ ਉਹਨਾਂ ਨੂੰ ਇਹ ਇਹ ਦੇ ਦਿੱਤੀ ਆ ਵੀ ਜਿਹੜੇ ਰਾਗੀ ਸਿੰਘਾਂ ਨੇ ਇਹ ਲਿੰਕ ਚੁੱਕ ਕੇ ਆਪਣੇ ਚੈਨਲਾਂ ਤੇ ਪਾਉਣਾ ਵਾ ਤੇ ਉਹ ਨਿਯਮਾਂ ਦੀ ਉਲੰਘਣਾ ਵਾ ਉਹ ਕਾਪੀ ਕਾਪੀਰਾਈਟ ਦਾ ਉਹ ਉਲੰਘਣਾ ਵਾ ਕਾਪੀਰਾਈਟ ਦੀ ਉਲੰਘਣਾ ਵਾ ਸਮੁੱਚੇ ਰਾਗੀ ਸਿੰਘਾਂ ਨੂੰ ਨੋਟ ਕਰਵਾਇਆ ਜਾਂਦਾ ਕਿ ਅੱਗੇ ਤੋਂ ਕਿਸੇ ਨੇ ਅਜਿਹਾ ਕੀਤਾ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ ਇਹ ਸਾਡੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਪ੍ਰਚਾਰ ਕਰ ਰਹੀ ਹੈ ਸਾਨੂੰ ਸ਼ਰਮ ਹੋਣੀ ਚਾਹੀਦੀ ਆ ਇਹ ਤੇ ਇਹ ਤੇ ਨਿੱਜੀ ਚੈਨਲਾਂ ਦੀ ਗੱਲ ਆ ਮੈਂ ਆਪਣੇ ਨਾਲ ਮੇਰ ਨਾਲ ਹੱਡ ਬੀਤੀ ਇਹ 2007 ਕੇ 8 ਦੀ ਗੱਲ ਆ ਮੈਨੂੰ ਤਰੀਕ ਭੁੱਲ ਗਈ ਆ ਦਰਬਾਰ ਸਾਹਿਬ ਦੇ ਵਿੱਚ ਆਰਐਸਐਸ ਦਾ ਜਰਨਲ ਸਕੱਤਰ ਪ੍ਰਵੀਨ ਤੋਗੜੀਆ ਆ ਗਿਆ ਉਹਨੇ ਆਣ ਕੇ ਇਨਫੋਰਮੇਸ਼ਨ ਦਫ਼ਤਰ ਦੇ ਵਿੱਚ ਉਹਨੇ ਕਿਹਾ ਪਈ ਸਿੱਖ ਹਿੰਦੂਆਂ ਦੇ ਵਿੱਚੋਂ ਆ ਇਹੋ ਜਿਵੇਂ ਉਹਨੇ ਬਿਆਨ ਕਰ ਦਿੱਤੇ ਅਗਲੇ ਦਿਨ ਅਖਬਾਰਾਂ ਭਰ ਗਈਆਂ ਤੇ ਰੋਲਾ ਪੈ ਗਿਆ ਪੀ ਇੱਥੇ ਆਣ ਕੇ ਇਹਨੇ ਕੀ ਬੋਲ ਦਿੱਤਾ ਮੇਰੀ ਅਗਲੇ ਦਿਨ ਡਿਊਟੀ ਸੀ ਲਾਈਵ 7 ਵਜੇ ਦਾਸ ਨੇ ਵੀ ਉਹ ਖ਼ਬਰ ਪੜ੍ਹੀ ਦਾਸ ਨੇ ਭਗਤ ਕਬੀਰ ਜੀ ਦੀ ਬਾਣੀ ਦੇ ਵਿੱਚੋਂ ਇੱਕ ਸ਼ਬਦ ਪੜਿਆ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਰਾਮ ਕੇ ਪਿੰਡ ਪ੍ਰਾਨ ਉਹਦੀ ਮੈਂ ਟੇਕ ਇਹ ਰੱਖੀ ਨਾ ਹਮ ਹਿੰਦੂ ਉਦੇ ਵਿੱਚ ਪ੍ਰਮਾਣ ਲਾ ਦਿੱਤੇ ਗਰਭਵਾਸ ਮੈਂ ਕੁੱਲ ਨਹੀਂ ਜਾਂਦੀ ਬ੍ਰਹਮ ਬਿੰਦ ਤੇ ਸਬਉਤ ਪਾਤੀ ਨਾਮ ਹਿੰਦੂ ਕਹਰੇ ਪੰਡਤ ਬਾਹਮਣ ਕੱਬ ਕੇ ਹੋਏ ਬਾਹਮਣ ਕਹਿ ਕੇ ਜਨਮਤ ਖੋਏ ਨਾਮ ਹਿੰਦੂ ਹਿੰਦੂ ਕੇ ਕਰ ਹਿੰਦੂ ਆਵੇ ਸੂਤ ਜਨੇ ਉ ਪੜਗਲ ਪਾਵੇ ਸੂਤ ਪਾਏ ਕਰੇ ਬਰਿਆਈ ਨਾਤਾ ਤੋਤਾ ਥਾਏ ਨਾ ਪਾਈ ਨਾਮ ਹਿੰਦੂ ਤੁਮ ਕਤ ਬ੍ਰਾਹਮਣ ਹਮ ਕਤ ਸੂਤ ਹਮ ਕਤ ਲੋਹੂ ਤੁਮ ਕਤ ਦੂਧ ਨਾਮ ਹਿੰਦੂ ਹਿੰਦੂ ਕੇ ਕਰ ਹਿੰਦੂ ਆਵੇ ਸੂਤ ਜਨੇਉ ਪੜ ਗਲ ਪਾਵੇ ਇਹ ਪ੍ਰਮਾਣ ਲਾਏ ਹਿੰਦੂ ਤੁਰਕ ਕਹਾਂ ਤੇ ਆਏ ਕਿਨੇ ਰਾਹ ਚ ਲਾਈ ਦਿਲ ਮੇ ਸੋਚ ਵਿਚਾਰ ਕਬਾਤੇ ਪਿਸਦੋਜ ਕਿਨ ਪਾਈ ਨਾ ਹਮ ਹਿੰਦੂ ਇਹ ਪ੍ਰਮਾਣ ਲਾਏ ਤੇ ਮੈਨੂੰ ਡਿਊਟੀ ਦੀ ਸਮਾਪਤੀ ਤੋਂ ਬਾਅਦ ਸੇਵਾਦਾਰ ਆ ਗਿਆ ਆਂਦੇ ਤੁਹਾਨੂੰ ਮੈਨੇਜਰ ਸਾਹਿਬ ਨੇ ਬੁਲਾਇਆ ਅਜੈਬ ਸਿੰਘ ਮੈਨੇਜਰ ਸੀਗਾ ਮੈਂ ਗਿਆ ਦਫਤਰ ਦੇ ਵਿੱਚ ਹੋਰ ਵੀ ਬੈਠੇ ਸੀ ਕੁਝ ਮੀਤ ਮੈਨੇਜਰ ਬੈਠੇ ਸੀ ਮੈਨੂੰ ਕਹਿੰਦਾ ਭਾਈ ਸਾਹਿਬ ਜੀ ਅੱਜ ਤੁਸੀਂ ਸ਼ਬਦ ਕਿੱਥੋਂ ਪੜਿਆ ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਤੇ ਚੁੱਪ ਕਰ ਗਿਆ ਉਹ ਆਂਦਾ ਯਾਰ ਇਸ ਤਰ੍ਹਾਂ ਦੇ ਸ਼ਬਦ ਨਾ ਪੜਿਆ ਕਰੋ ਅਡਵਾਨੀ ਨੇ ਫੋਨ ਕੀਤਾ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਦਾ ਮੈਨੂੰ ਆ ਗਿਆ ਤੇ ਇਸ ਤਰ੍ਹਾਂ ਮੈਨੂੰ ਬੜੀ ਮੁਸ਼ਕਲ ਹੁੰਦੀ ਆ ਤੇ ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਪੜ੍ਹੇ ਆ ਇਹਦੇ ਨਾਲ ਉਹਨਾਂ ਨੂੰ ਕਾਦੀ ਤਕਲੀਫ ਮਿਲ ਗਈ ਮੈਂ ਵਾਪਸ ਆ ਗਿਆ ਆਂਦੇ ਜਾ ਮੈਂ ਵਾਪਸ ਆ ਗਿਆ ਮੈਂ ਸ਼ਾਮ ਵਾਲੀ ਡਿਊਟੀ ਦੇ ਵਿੱਚ ਫੇਰ ਇਹੋ ਸ਼ਬਦ ਪੜ੍ਹ ਦਿੱਤੇ ਇਹਨਾਂ ਨੇ ਮੇਰੀਆਂ ਲਾਈਵ ਡਿਊਟੀਆਂ ਹੀ ਬੰਦ ਕਰ ਦਿੱਤੀਆਂ ਇਹਨਾਂ ਦੇ ਕੋਲ ਹੋਰ ਕੋਈ ਇਹਨਾਂ ਕੋ ਉਚਾਰਾ ਨਹੀਂਗਾ ਚਾਹੇ ਡਿਊਟੀਆਂ ਕੱਟ ਦਿਓ ਚਾਹੇ ਬਦਲੀ ਕਰ ਦਿਓ ਐਸੇ ਗੁਨਾਹ ਕਰਦੇ ਆ ਆ ਹੁਣ ਮੈਂ ਨਵੀਂ ਸੁਣਿਆ ਵਾ ਕਿ ਆਲਮਗੀਰ ਸਾਹਿਬ ਉਥੇ ਜੋ ਕਿਸੇ ਪ੍ਰੇਮੀ ਨੇ ਸ਼ਬਾ ਚੜਾਇਆ ਸੀਗਾ ਉਹਦੀ ਸਾਹ ਦੇ ਉੱਤੇ ਮੁੜ ਕੇ ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਬਣਾ ਕੇ ਤੇ ਭੇਜ ਦਿੱਤਾ ਮੈਂ ਸਾਧ ਸੰਗਤ ਨੂੰ ਇੱਕ ਇਹ ਦੱਸਣਾ ਚਾਹੁੰਦਾ ਵਾਂ ਕਿ ਅੱਜ ਤੱਕ ਜਿਨ੍ਹਾਂ ਨੇ ਵੀ ਸੋਨੇ ਦੇ ਛੱਬੇ ਜਾਂ ਸੋਨੇ ਦੇ ਗੁਲਦਸਤੇ ਜਾਂ ਜੋ ਕੁਝ ਵੀ ਚੜਾਇਆ ਵਾ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਇਹ ਨਾ ਹੋਵੇ ਜਿੱਤਨਾ ਪਟਨਾ ਸਾਹਿਬ ਵਿੱਚ ਉਹ ਇਹ ਜਿਹੜਾ ਜਸੇਦਾਰ ਇਹਨਾਂ ਬਣਾਇਆ ਸੀ ਇੱਕ ਗੌਰ ਉਹਨੇ ਉਹ ਕਰ ਇਹ ਰਫੇਰੀ ਕਰਕੇ ਉਹ ਸੋਨੇ ਦਾ ਤੇ ਉਹ ਆਪਣਾ ਆਪਣਾ ਨਕਲੀ ਤਿਆਰ ਕਰਕੇ ਤੇ ਮੁੜ ਕੇ ਰੋਲਾ ਪਾਤਾ ਭਈ ਚੜਾਉਣ ਵਾਲੇ ਤੇ ਉਹਦਾ ਦੋਸ਼ ਕਰ ਦਿੱਤਾ ਭਈ ਉਹਨੇ ਨਕਲੀ ਚੜਾਇਆ ਵਾ ਹੁਣ ਆ ਜਿਹੜਾ আলমগীর ਵਾਲਾ ਉਹ ਵੀ ਇਹ ਆਖਣਗੇ ਭਈ ਇਹ ਵੀ ਨਕਲੀ ਆ ਇਹ ਪ੍ਰੇਮੀਆ ਨੇ ਚੜਾਇਆ ਵਾ ਇਹ ਇਹਨਾਂ ਆਪਣੇ ਉੱਪਰ ਨਿੰਗਾ ਲੈਣਾ ਤੇ ਸਾਰਾ ਆਪ ਖਾਈ ਜਾਂਦੇ ਆ ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਵਾਂ ਇਹ ਚੋਰ ਬੈਠੇ ਨੇ ਸ਼ਰੋਮਣੀ ਕਮੇਟੀ ਦੇ ਵਿੱਚ ਇਹ ਜੋ ਕੁਝ ਤੁਸੀਂ ਚੜਾਉਂਦੇ ਜੋ ਉਹ ਸਾਰੇ ਇਹਨਾਂ ਦੇ ਘਰਾਂ ਦੇ ਵਿੱਚ ਜਾਣ ਡਿਆ ਵਾ ਮੇਰੀ ਹੱਥ ਜੋੜ ਕੇ ਬੇਨਤੀ ਆ ਗੁਰੂ ਘਰਾਂ ਦੇ ਵਿੱਚ ਤੁਸੀਂ ਸਾਹਿਬ ਦੇ ਨਾਲ ਤਿਲ ਫੁੱਲ ਜਾ ਕੇ ਫੋਲੀ ਜਾ ਕੇ ਰੱਖ ਕੇ ਤੇ ਮੱਥਾ ਟੇਕ ਕੇ ਆਜੋ ਇਹੋ ਜੇ ਗੱਫੇ ਇਹਨਾਂ ਨੂੰ ਨਾ ਦਿਓ ਤਹਾਡੇ ਉਹ ਪਰਵਾਣੇ ਹੋਣੇ ਕਿ ਇਹ ਗਰੀਬ ਦੀ ਸੇਵਾ ਕਰ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ